ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਜਦੋਂ ਪੰਜਾਬ ਦੇ ਬਟਵਾਰੇ ਦਾ ਪਤਾ ਲੱਗਿਆ ਤਾਂ ਭਾਰਤ ਤੇ ਪਾਕਿਸਤਾਨ ਦੋਵਾਂ ਪਾਸਿਆਂ ਤੋਂ ਲੱਖਾਂ ਲੋਕਾਂ ਨੂੰ ਆਪਣਾ ਘਰ-ਬਾਰ ਛੱਡ ਕੇ ਦੂਜੇ ਪਾਸੇ ਜਾਣਾ ਪਿਆ। ਪੂਰੇ ਦੇ ਪੂਰੇ ਭਾਈਚਾਰੇ ਜੋ ਸਦੀਆਂ ਤੋਂ ਘਿਓ ਖਿਚੜੀ ਵਾਂਗ ਰਹਿ ਰਹੇ ਸਨ, ਇਹ ਵਿਛੜੇ। ਇੱਕ ਅੰਦਾਜ਼ੇ ਦੇ ਮੁਤਾਬਕ ਕਹਿੰਦੇ ਲਗਭਗ 1 ਕਰੋੜ 20 ਲੱਖ ਤੋਂ ਜ਼ਿਆਦਾ ਲੋਕਾਂ ਨੇ ਰੈਡਕਲਿਫ ਰੇਖਾ ਸੀ ਜਿਹੜੀ, ਉਹਨੂੰ ਪਾਰ ਕੀਤਾ। ਇਹਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਮਨੁੱਖੀ ਪ੍ਰਵਾਸ ਮੰਨਿਆ ਜਾਂਦਾ। ਰੈਡਕਲਿਫ ਨੇ ਦੋਹਾਂ ਦੇਸ਼ਾਂ ਵਿਚਕਾਰ 2900 ਕਿਲੋਮੀਟਰ ਲੰਬੀ ਸਰਹੱਦ ਬਣਾ ਦਿੱਤੀ ਸੀ। ਸਰਹੱਦ ਜੋ ਅੱਜ ਵੀ ਦੋਵਾਂ ਦੇਸ਼ਾਂ ਦੇ ਦਰਮਿਆਨ ਤਣਾਅ ਅਤੇ ਖੱਟੇ ਰਿਸ਼ਤਿਆਂ ਦੀ ਜੜ੍ਹ ਬਣੀ ਹੋਈ ਹੈ। ਤਾਂ ਦੋਸਤੋ, ਤਾਂ ਹੀ ਲਿਖਿਆ ਸੀ ਅੰਮ੍ਰਿਤਾ ਪ੍ਰੀਤਮ ਨੇ, ਸਾਡੇ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਕਰ ਦਿਓ।